ਅੱਜ ਇੱਕ ਨਵੇਂ ਦਿਨ ਦੀ ਸ਼ੁਰੂਆਤ ਤੇ ਨਵੇਂ ਕੰਮ ਤੇ ਜਾਣ ਦਾ ਜੋਸ਼ ਲੈ ਕੇ ਕੰਪਨੀ ਵਿੱਚ ਐਂਟਰੀ ਕੀਤਾ। ਜੋ ਆਪਰੇਸ਼ਨ ਟੀਮ ਨੇ ਰਿਕਮੈਂਡ ਕੀਤਾ ਸੀ, ਉਹ ਕਨੈਕਟ ਕਰਕੇ ਪੋਰਟ ਤੋਂ ਕੰਟੇਨਰ ਰਿਸੀਵ ਕੀਤਾ। ਇਹ ਸਾਰੇ ਕੰਮ ਵਿੱਚ ਦੁਪਹਿਰ ਹੋ ਚੁੱਕੀ ਸੀ। ਅਸੀਂ ਪੰਜ ਛੇ ਭਰਾ ਇਕੱਠੇ ਕੰਮ ਤੇ ਸੀਗੇ। ਜਦੋਂ ਸਾਨੂੰ ਟਾਈਮ ਮਿਲਿਆ ਸੀ, ਮਿਲ ਕੇ ਬੈਠ ਕੇ ਪ੍ਰਸ਼ਾਦਾ ਛਕਿਆ। ਪ੍ਰਸ਼ਾਦਾ ਛਕਦੇ ਜੋ ਭਰਾ ਨੇਗੇ, ਇਹ ਕੁਛ ਗੁਰਦਾਸਪੁਰ, ਤਰਨਤਾਰਨ ਤੋਂ ਨੇ। ਇਹ ਕੰਮ ਫਿਨਿਸ਼ ਕਰਕੇ ਆਪਾਂ ਅਬੂ ਧਾਬੀ ਨੂੰ ਚੱਲ ਪਏ। ਰਸਤੇ ਵਿੱਚ ਪੱਕੀ ਪਾਰਕਿੰਗ ਵਿੱਚ ਪਾਣੀ ਇਸ ਤਰ੍ਹਾਂ ਮਿਲ ਜਾਂਦਾ ਹੈ ਮੁਸਾਫੀ ਦਾ। ਅਸੀਂ ਉੱਥੋਂ ਪਾਣੀ ਲਿਆ। ਮਾਰਕੀਟ ਵਿੱਚੋਂ ਚੱਕ ਕੇ ਗੱਡੀ ਵਿੱਚ ਰੱਖਣਾ ਥੋੜ੍ਹਾ ਦੂਰ ਲੱਗਦਾ, ਇੱਥੋਂ ਸਾਨੂੰ ਪਾਰਕਿੰਗ ਚੋਂ ਚੱਕ ਕੇ ਰੱਖਣਾ ਸੌਖਾ ਲੱਗਦਾ। ਮਾਰਕੀਟ ਵਾਲੇ ਰੇਟ 'ਤੇ ਸਾਨੂੰ ਇੱਥੋਂ ਪਾਣੀ ਮਿਲ ਜਾਂਦਾ ਆ। ਆਪਾਂ ਇਸ ਤੋਂ ਬਾਅਦ ਆਪਣੀ ਲੋਕੇਸ਼ਨ ਵੱਲ ਚੱਲ ਪਏ। ਲੋਕੇਸ਼ਨ 'ਤੇ ਜਾ ਕੇ ਗੱਡੀਆਂ ਆਫਲੋਡ ਹੋਣੀਆਂ ਸ਼ੁਰੂ ਹੋਈਆਂ। ਸ਼ਾਮ ਦਾ ਟਾਈਮ ਹੋਇਆ। ਇਹ ਮੇਰਾ ਵੀਰ ਗਗਨ ਆ ਨਵੇਂ ਸ਼ਹਿਰ ਤੋਂ, ਇਹ ਵੀਰ ਮੇਰਾ ਪ੍ਰਭਜੀਤ ਸਿੰਘ ਗੁਰਦਾਸਪੁਰ ਤੋਂ। ਇਹਨਾਂ ਨਾਲ ਬੈਠ ਕੇ ਕੱਪ ਕੱਪ ਕੌਫੀ ਦੀ ਸਿਪ ਲਾਈ। ਇਹ ਸਿਮਰਨ ਵੀਰ ਆ, ਇਹ ਮਲੇਰਕੋਟਲੇ ਤੋਂ। ਇਹ ਵੀਰ ਮੇਰਾ ਨਵਾਜ਼ ਅਲੀ ਉੱਤਰਾਖੰਡ ਰੁਦਰਪੁਰ ਤੋਂ। ਹਰ ਦਿਨ, ਹਰ ਪਲ ਤੁਹਾਨੂੰ ਕੁਛ ਨਾ ਕੁਛ ਸਿੱਖਣ ਨੂੰ ਬਹੁਤ ਮਿਲਦਾ। ਕਈ ਵਾਰ ਨਾਲ ਗਏ ਭਰਾਵਾਂ ਤੋਂ ਜਾਂ ਆਫਲੋਡਿੰਗ ਕਰਨ ਗਏ ਕੰਪਨੀ ਵਾਲੇ ਭਰਾਵਾਂ ਤੋਂ ਜ਼ਰੂਰ ਕੁਛ ਨਾ ਕੁਛ ਸਿੱਖਣ ਨੂੰ ਮਿਲਦਾ। ਡਰਾਈਵਰੀ ਲਾਈਨ ਹੀ ਇਸ ਤਰ੍ਹਾਂ ਦੀ ਆ ਜਿਸ ਵਿੱਚ ਪੈਰ ਪੈਰ ਤੇ ਤੁਹਾਨੂੰ ਕੁਛ ਨਾ ਕੁਛ ਸਿੱਖਣ ਨੂੰ ਮਿਲੂਗਾ। ਬਸ ਅੱਜ ਦਾ ਇੰਨੀ ਵੀਡੀਓ ਸੀਗੀ। ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਵੀਡੀਓ ਦੇਖਣ ਵਾਲੇ ਭਰਾਵਾਂ ਨੂੰ ਵਾਹਿਗੁਰੂ ਚੜ੍ਹਦੀ ਕਲਾ ਵਿੱਚ ਰੱਖੇ, ਖੁਸ਼ ਰੱਖੇ, ਆਬਾਦ ਰੱਖੇ।